Waheguru Ji Ka Khalsa Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਜਗਤ ਪਿਤਾ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਵਿਵਾਹ ਪੁਰਬ ਜਿਹੜਾ ਹੈ, ਕਈ ਅਸਥਾਨਾਂ ਦੇ ਉੱਪਰ ਬੜੀ ਸ਼ਰਧਾ, ਭਾਵਨਾ ਅਤੇ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ ਹੈ। ਪਰ ਜਿੱਥੇ ਅਸੀਂ ਅੱਜ ਦਾ ਜਿਹੜਾ ਸਤਿਗੁਰ ਦਾ ਉਪਦੇਸ਼ ਸੀ ਉਹਨੂੰ ਭੁੱਲ ਕੇ ਸਿਰਫ ਬਾਹਰਲੇ ਜਿਸ ਤਰ੍ਹਾਂ ਬਰਾਤ ਨਿਕਲਦੀ ਨਾ, ਉੱਦਾਂ ਦੇ ਤਰੀਕੇ ਅਪਣਾ ਕੇ, ਲੰਗਰ ਲਾ ਕੇ, ਨਗਰ ਕੀਰਤਨ ਕੱਢ ਕੇ, ਸ਼ਾਇਦ ਜੋ ਸਤਿਗੁਰੂ ਨੇ ਉਪਦੇਸ਼ ਦਿੱਤਾ ਸੀ ਅਸੀਂ ਉਸ ਤੋਂ ਲਾਂਭੇ ਹੋਣਾ ਸ਼ੁਰੂ ਕਰ ਦਿੱਤਾ ਹੈ। ਕਿਉਂਕਿ ਸਾਧ ਸੰਗਤ ਜੀ, ਜਿਹੜਾ ਅੱਜ ਦਾ ਦਿਨ ਹੈ, ਅੱਜ ਦੇ ਦਿਨ ਸਤਿਗੁਰੂ ਜੀ ਨੇ ਆਨੰਦ ਕਾਰਜ ਦੀ ਨੀਂਹ ਰੱਖੀ ਹੈ। ਪਰ ਹੁਣ ਤੁਹਾਡੇ ਅੰਦਰ ਇਹ ਵੀ ਸਵਾਲ ਪੈਦਾ ਹੋ ਜਾਏਗਾ ਵੀ ਲਾਵਾਂ ਤਾਂ ਗੁਰੂ ਰਾਮਦਾਸ ਜੀ ਨੇ ਉਚਾਰਨ ਕੀਤੀਆਂ, ਵੀ ਗੁਰੂ ਨਾਨਕ ਸਾਹਿਬ ਜੀ ਦਾ ਆਨੰਦ ਕਾਰਜ ਕਿੱਦਾਂ ਹੋਇਆ? ਦੂਸਰਾ, ਅੱਜ ਦੇ ਦਿਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ, ਜੋ ਭਾਈ ਗੁਰਦਾਸ ਸਾਹਿਬ ਕਹਿੰਦੇ ਸਗਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ, ਗ੍ਰਸਤ ਨੂੰ ਪ੍ਰਧਾਨਤਾ ਦਿੱਤੀ। ਅੱਜ ਦਾ ਦਿਨ ਇਹ ਵੀ ਯਾਦ ਕਰਨ ਦਾ ਹਰੇਕ ਸਿੱਖ ਨੂੰ ਕਿ ਹਮ ਹਿੰਦੂ ਨਹੀਂ ਹੈ, ਕਿਉਂਕਿ ਸਤਿਗੁਰ ਦੇ ਜੀਵਨ ਵਿੱਚ ਦੋ ਵਾਰੀ ਇਹ ਘਟਨਾ ਹੋਈ ਹੈ, ਇੱਕ ਵਾਰੀ ਜਨੇਊ ਦੀ ਤੇ ਇੱਕ ਦਿਨ ਸਤਿਗੁਰ ਦਾ ਦਿਨ ਆਨੰਦ ਕਾਰਜ ਦਾ। ਗੁਰੂ ਸਾਹਿਬ ਨੇ ਡੰਕੇ ਦੀ ਚੋਟ ਤੇ ਆਖਿਆ, ਮੈਂ ਹਿੰਦੂ ਨਹੀਂ ਹਾਂ, ਨਾ ਹਮ ਹਿੰਦੂ ਨਾ ਮੁਸਲਮਾਨ, ਉਸ ਪਰਮੇਸ਼ਰ ਦੇ ਭੇਜੇ ਹੋਏ ਹਾਂ। ਗੁਰੂ ਸਾਹਿਬ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਆਪਣੇ ਸ਼ਬਦਾਂ ਦੇ ਵਿੱਚ ਸਾਨੂੰ ਸਮਝਾਉਂਦਿਆਂ ਹੋਇਆਂ, ਉਸ ਸਮੇਂ ਦੇ ਵਿੱਚ ਸਾਧ ਸੰਗਤ ਜੀ ਤਿੰਨ ਧੜੇ ਸਨ। ਪਹਿਲਾ ਸੀ ਕਾਦੀ ਕੂੜ ਬੋਲ ਮਲ ਖਾਏ, ਕਾਜੀ ਸਨ, ਜਿਹਨੂੰ ਕਿਹਾ ਗਿਆ ਕਾਜੀ ਰਿਸ਼ ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਏ। ਜਿਹਨੂੰ ਤਾਂ ਸਜ਼ਾ ਦੇਣੀ ਹੁੰਦੀ ਸੀ ਉਹਨੂੰ ਰਿਸ਼ਵਤ ਲੈ ਕੇ ਮਾਫ ਕਰ ਦਿੰਦੇ ਸਨ, ਤੇ ਜਿਹਨੂੰ ਮਾਫ ਕਰਨਾ ਹੁੰਦਾ ਸੀ ਉਹਨੂੰ ਸਜ਼ਾ ਦੇ ਦਿੰਦੇ ਸਨ।
ਭਾਵੇਂ ਕਸੂਰ ਹੋਵੇ ਨਾ ਹੋਵੇ। ਤੇ ਉਹਨਾਂ ਦੀ ਅਸਲੀਅਤ ਨੂੰ ਗੁਰੂ ਨਾਨਕ ਸਾਹਿਬ ਨੇ ਪ੍ਰਗਟ ਕੀਤਾ। ਕਹਿੰਦੇ ਕਾਦੀ ਕੂੜ ਬੋਲ ਮਲ ਖਾਏ, ਰਿਸ਼ਵਤ ਖਾ ਰਹੇ। ਦੂਸਰਾ ਸੀ ਬ੍ਰਾਹਮਣ, ਬ੍ਰਾਹਮਣ ਨਹਾਵੈ ਜੀਆਂ ਘਾਏ। ਤੇ ਜਿਹੜਾ ਬ੍ਰਾਹਮਣ ਸੀ ਉਹ ਲੋਕਾਂ ਦਾ ਸ਼ੋਸ਼ਣ ਕਰ ਰਿਹਾ ਸੀ। ਮਾਫ ਕਰਨਾ, ਜਿਹੜਾ ਬ੍ਰਾਹਮਣ ਦੇ ਚੱਕਰ 'ਚ ਪੈਂਦਾ ਹੈ ਨਾ, ਜਨਮ ਤੋਂ ਲੈ ਕੇ ਮਰਨ, ਮਰਨ ਤੋਂ ਬਾਅਦ ਵੀ ਚੱਕਰ ਤੋਂ ਨਹੀਂ ਨਿਕਲਦਾ। ਭਾਵੇਂ ਅੱਜ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਅਸੀਂ ਸਿੱਖ ਹਾਂ, ਪਰ ਅਸੀਂ ਸ਼ਰਾਧਾਂ ਵਿੱਚ ਵਿਆਹ ਨਹੀਂ ਕਰਦੇ। ਦਾਅਵੇ ਨਾਲ ਅਸੀਂ ਕਹਿੰਦੇ ਹਾਂ ਸਿੱਖ ਹਾਂ, ਅਸੀਂ ਦਿਨ ਸ਼ਨੀਵਾਰ, ਮੰਗਲਵਾਰ, ਵੀਰਵਾਰ ਵੀ ਵਿਚਾਰਦੇ ਹਾਂ। ਸਿੱਖ ਤਾਂ ਉਹ ਹੈ ਨਾ ਜੋ ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆ। ਹੈ ਕੋਈ ਸਿੱਖ ਤੁਹਾਨੂੰ ਦਿਖਿਆ ਹੋਵੇ ਵੀ ਸ਼ਰਾਧਾਂ ਵਿੱਚ ਆਪਣੇ ਬੱਚੇ ਜਾਂ ਬੱਚੀ ਦਾ ਵਿਆਹ ਕੀਤਾ ਹੋਵੇ? ਕਿਤੇ ਨਾ ਕਿਤੇ ਤੁਹਾਡੇ ਦਿਮਾਗ 'ਚ ਬ੍ਰਾਹਮਣ ਬੈਠਾ ਹੀ ਹੈ, ਡਰ ਬੈਠਾ ਹੈ ਨਾ, ਜਿਹੜਾ ਉਹਨੇ ਇੰਨੀਆਂ ਸਦੀਆਂ ਤੋਂ ਬਿਠਾਇਆ ਹੋਇਆ ਸੀ ਔਰ ਲੋਕਾਂ ਦਾ ਸ਼ੋਸ਼ਣ ਕਰ ਰਹੇ ਹੈ। ਬੰਦੇ ਦੇ ਵਿਚਾਰ ਮਿਲਣ ਨਾ ਮਿਲਣ, ਪਰ ਕਹਿੰਦੇ ਕੁੰਡਲੀ ਮਿਲਣੀ ਚਾਹੀਦੀ। ਤੇ ਕਿੰਨਾ ਕੁਛ ਹੈ ਸੰਸਾਰ ਦੇ ਵਿੱਚ ਹੋ ਰਿਹਾ ਹੈ, ਕਿੱਥੇ ਲੋਕਾਂ ਨੂੰ ਸਮਝ ਆ ਰਹੀ, ਲੋਕਾਂ ਨਾਲ ਧੋਖੇ ਵੀ ਹੁੰਦੇ। ਤੇ ਜੋ ਮੈਂ ਤੀਸਰੀ ਗੱਲ ਕਹਿਣਾ ਚਾਹੁੰਦਾ ਜੋ ਅੱਜ ਦੇ ਨਾਲ ਸੰਬੰਧ ਰੱਖਦੀ ਆ, ਪਹਿਲੀ ਤਾਂ ਹੋ ਗਈ ਕਾਦੀ ਕੂੜ ਬੋਲ ਮਲ ਖਾਏ, ਦੂਸਰਾ ਬ੍ਰਾਹਮਣ ਨਾਵੈ ਜੀਆਂ ਘਾਏ, ਤੀਸਰਾ ਸੀ ਜੋਗੀ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਧ। ਇਹ ਗੁਰੂ ਨਾਨਕ ਸਾਹਿਬ ਦੇ ਵਚਨ। ਸ਼ੁਕਰ ਕਰਨਾ ਚਾਹੀਦਾ ਗੁਰੂ ਨਾਨਕ ਨੂੰ ਮੰਨਣ ਵਾਲਿਆਂ ਨੂੰ, ਗੁਰੂ ਨਾਨਕ ਦੇ ਸਿੱਖਾਂ ਨੂੰ ਰੋਮ ਰੋਮ ਗੁਰੂ ਨਾਨਕ ਦਾ ਸ਼ੁਕਰ ਕਰਨਾ ਚਾਹੀਦਾ ਔਰ ਇਸ ਦੇਸ਼ ਦੇ ਲੋਕਾਂ ਨੂੰ ਵੀ ਗੁਰੂ ਨਾਨਕ ਸਾਹਿਬ ਦਾ ਸ਼ੁਕਰ ਕਰਨਾ ਚਾਹੀਦਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨਾ ਹੁੰਦੇ ਅੱਜ ਅੱਧਾ ਦੇਸ਼ ਦਰਖਤਾਂ ਦੇ ਥੱਲੇ ਬੈਠਾ ਹੋਣਾ ਸੀ। ਜਿੰਨੇ ਦਰਖਤ ਓਨੇ ਜੋਗੀ, ਹਰੇਕ ਦਰਖਤ ਥੱਲੇ ਜੋਗੀ ਬੈਠਾ ਹੋਣਾ ਸੀ। ਉਹਨਾਂ ਨੇ ਆਖਿਆ ਵੀ ਗ੍ਰਸਤ ਧਾਰਨ ਕਰਨ ਦੀ ਜ਼ਰੂਰਤ ਨਹੀਂ ਹੈ, ਪਰਿਵਾਰ ਦੇ ਵਿੱਚ ਰਹਿਣ ਦੀ ਜ਼ਰੂਰਤ ਨਹੀਂ ਹੈ। ਬੜਾ ਜ਼ੋਰ ਲਾਇਆ ਪਾਤਸ਼ਾਹ ਜੀ ਨੇ। ਆਸਾ ਕੀ ਵਾਰ ਦੇ ਵਿੱਚ ਪੜ੍ਹਦੇ ਹੋ ਨਾ, ਕਹਿੰਦੇ ਜੋਗੀ ਜੁਗਤ ਨਾ ਜਾਣੇ ਅੰਧ, ਤਿਨੇ ਉਜਾੜੇ ਕਾ ਬੰਦ। ਗੁਰੂ ਸਾਹਿਬ ਨੇ ਕੀ ਆਖਿਆ ਆਸਾ ਦੀ ਵਾਰ? ਜਤੀ ਸਦਾਵੈ ਜੁਗਤ ਨਾ ਜਾਣੇ, ਛੱਡ ਬਹੇ ਘਰ ਬਾਰ। ਘਰ ਬਾਰ ਛੱਡ ਕੇ। ਇਹ ਨਹੀਂ ਕਿ ਉਹ ਕਰਦੇ ਸੀ, ਅੱਜ ਸਾਡੇ ਵਿੱਚ ਵੀ ਬਾਬੇ ਤੁਹਾਨੂੰ ਮਿਲਣਗੇ। ਬਾਬਾ ਜੀ ਬੜੇ ਪਹੁੰਚੇ ਆ, ਕਿੱਥੇ ਪਹੁੰਚੇ ਬਾਬਾ ਜੀ? ਬਾਬਾ ਜੀ ਨੇ ਵਿਆਹ ਹੀ ਨਹੀਂ ਕਰਾਇਆ। ਮਤਲਬ ਗੁਰੂ ਨਾਨਕ ਸਾਹਿਬ ਤੋਂ ਵੀ ਵੱਡੇ ਹੋ ਗਏ। ਜਿਹੜੀ ਗੁਰੂ ਨਾਨਕ ਸਾਹਿਬ ਨੇ ਵਿਚਾਰਧਾਰਾ ਦਿੱਤੀ ਸੀ ਉਸ ਤੋਂ ਵੀ ਵੱਡਾ ਹੋ ਗਿਆ ਬਾਬਾ।
ਆ ਬਾਬੇ ਅੱਜ ਦੇ ਦਿਨ ਬਾਬੇ ਦਾ ਵਿਆਹ ਕਰ ਰਹੇ ਆ, ਵਿਆਹ ਮਨਾ ਰਹੇ ਆ, ਪਰ ਆਪ ਨਹੀਂ ਕਰਾਉਂਦੇ। ਵੀ ਜੋ ਉਪਦੇਸ਼ ਗੁਰੂ ਸਾਹਿਬ ਨੇ ਦਿੱਤਾ, ਗ੍ਰਸਤ ਦਾ ਜੀਵਨ ਦਾ ਉਪਦੇਸ਼ ਦਿੱਤਾ। ਮੈਂ ਗਿਆਨੀ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲਿਆਂ ਦੀ ਵਿਚਾਰ ਸੁਣ ਰਿਹਾ ਸੀ, ਉਹਨਾਂ ਨੇ ਬੜੀ ਬਹੁਤ ਸੂਝਵਾਨ ਸਾਡੀ ਕੌਮ ਦੇ ਕੌਮੀ ਦਰਦ ਰੱਖਣ ਵਾਲੇ ਪ੍ਰਚਾਰਕ ਹੈ। ਉਹਨਾਂ ਨੇ ਆਖਿਆ ਵੀ ਡੇਰਾ ਕਿਉਂ ਬਣਦਾ ਹੈ? ਵੀ ਸਾਨੂੰ ਤਾਂ ਸਤਿਗੁਰ ਨੇ ਗੁਰਦੁਆਰੇ ਆਉਣਾ ਕਿਹਾ ਨਾ, ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਡੇਰਾ ਕਿਉਂ ਬਣਦੇ ਆ? ਡੇਰਾ ਕਹਿੰਦੇ ਬੜੀ ਸੋਹਣੀ ਉਦਾਹਰਨ ਉਹਨਾਂ ਨੇ ਦਿੱਤੀ। ਕਹਿੰਦੇ ਇੱਕ ਬਾਪ ਹੈ, ਉਹਦਾ ਪੁੱਤਰ ਹੈ, ਬਾਪ ਦੇ ਪੁੱਤਰ ਦੀ ਬਣਦੀ ਨਹੀਂ ਆਪਸ ਵਿੱਚ, ਉਹਨਾਂ ਦਾ ਝਗੜਾ ਰਹਿੰਦਾ ਹੈ। ਮੈਨੂੰ ਅਲੱਗ ਕਰ ਦਿਓ, ਮੈਨੂੰ ਅਲੱਗ ਮਕਾਨ ਬਣਾ ਕੇ ਦੇ ਦਿਓ। ਤੇ ਅਲੱਗ ਮਕਾਨ ਬਣਾ ਲਏਗਾ, ਕੀ ਹੋਏਗਾ? ਉੱਥੇ ਉਹਦੀ ਮਰਜ਼ੀ ਚੱਲੇਗੀ। ਆ ਡੇਰੇ ਇੱਦਾਂ ਹੀ ਹੋ ਗਏ, ਜਿਹਦੀ ਪਿਓ ਨਾਲ ਨਹੀਂ ਬਣਦੀ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਜਿਹੜੇ ਨਹੀਂ ਮੰਨਦੇ, ਜਿਹੜੇ ਵਿਚਾਰਧਾਰਾ ਦੇ ਨਾਲ ਨਹੀਂ ਚੱਲਣਾ ਚਾਹੁੰਦੇ, ਉਹ ਆਪਣੇ ਮਰਜ਼ੀ ਆਪਣੇ ਘਰ ਦੇ ਵਿੱਚ ਆਪਣੇ ਡੇਰਾ ਬਣਾ ਕੇ ਚਲਾ ਰਹੇ ਔਰ ਕੌਮ ਨੂੰ ਅਲੱਗ-ਅਲੱਗ ਕਰਨਾ ਚਾਹੁੰਦੇ। ਤੇ ਗੁਰੂ ਸਾਹਿਬ ਮਹਾਰਾਜ ਨੇ ਆਖਿਆ ਸਗਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ। ਇੱਕ ਹੋਰ ਬੇਨਤੀ ਕਰਦੇ ਆ, ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਕਹਿੰਦੇ ਗੁਰੂ ਨਾਨਕ ਸਾਹਿਬ ਘਰ ਵਾਰੀ ਹੋਏ ਵਰਤਿਆ। ਗੁਰੂ ਨਾਨਕ ਗ੍ਰਸਤ ਹੋ ਕੇ ਵਰਤ, ਗ੍ਰਸਤੀ ਹੋ ਕੇ ਵਰਤਿਆ ਸੰਸਾਰ ਦੇ ਵਿੱਚ। ਘਰ ਵਾਰੀ ਹੋਏ ਵਰਤਿਆ, ਘਰ ਵਾਰੀ ਸਿੱਖ ਪੈਰੀ ਲਾਇਆ। ਜਿਹੜੇ ਗ੍ਰਸਤੀ ਸੀ ਉਹਨਾਂ ਨੂੰ ਆਪਣੇ ਨਾਲ ਜੋੜਿਆ ਗੁਰੂ ਨਾਨਕ ਪਾਤਸ਼ਾਹ ਨੇ, ਵਿਹਲੜ ਨਹੀਂ ਬਣਾਏ ਗੁਰੂ ਸਾਹਿਬ ਨੇ। ਕੀ ਕਿਹਾ? ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਗੁਰੂ ਸਾਹਿਬ ਮਹਾਰਾਜ ਨੇ ਕਿਹਾ ਕਿ ਮੇਰਾ ਹਰੇਕ ਸਿੱਖ ਗ੍ਰਸਤੀ ਹੋਵੇ। ਗ੍ਰਸਤ ਜੀਵਨ ਵਿੱਚ ਧਾਰਨ ਕਰਨਾ, ਮੇਰਾ ਸਿੱਖ ਗ੍ਰਸਤੀ ਹੋਵੇ, ਕਾਮੀ ਨਾ ਹੋਵੇ। ਕਾਮੀ ਨਹੀਂ ਹੋਣਾ ਚਾਹੀਦਾ, ਗ੍ਰਸਤ ਦੀ ਜ਼ਰੂਰਤ ਹੈ, ਕਿਉਂਕਿ ਜੋਗੀਆਂ ਦੀ ਅਸਲੀਅਤ ਨੂੰ ਗੁਰੂ ਨਾਨਕ ਸਾਹਿਬ ਜਾਣਦੇ ਸੀ। ਜੋਗੀਆਂ ਦੀ ਜਿਹੜੀ ਅਸਲੀਅਤ ਸੀ ਉਹਨੂੰ ਗੁਰੂ ਨਾਨਕ ਸਾਹਿਬ ਜਾਣਦੇ ਆ। ਉਹਨਾਂ ਦਾ ਪ੍ਰਮੁੱਖ ਮਛੰਦਰ ਨਾਥ ਅੱਸੀ ਸਾਲ ਦੀ ਉਮਰ ਦੇ ਵਿੱਚ ਜਾ ਕੇ ਉਹਨੇ ਵਿਆਹ ਕਰਾਇਆ ਸੀ। ਇਹ ਨਾ ਸਮਝੋ ਕਿ ਰੱਬ ਸਾਨੂੰ ਪਰਮੇਸ਼ਰ ਨੇ ਪਰਮੇਸ਼ਰ ਨੇ ਵਿਆਹ ਨਹੀਂ ਕਰਾਇਆ ਵੀ ਅਸੀਂ ਵੀ ਰੱਬ ਰੱਬ ਵਰਗੇ ਨਹੀਂ। ਰੱਬ ਦਾ ਬਹੁਤ ਵੱਡਾ ਪਰਿਵਾਰ ਹੈ। ਆਪਣੇ ਤਾਂ ਦੋ ਬੱਚੇ, ਚਾਰ ਬੱਚੇ, ਅਕਾਲ ਪੁਰਖ ਪਰਮੇਸ਼ਰ ਦਾ ਤਾਂ ਕਿੱਡਾ ਵੱਡਾ ਪਰਿਵਾਰ ਹੈ। ਸਾਰਾ ਪਰਿਵਾਰ ਤਾਂ ਉਹਦਾ ਹੀ ਹੈ ਨਾ, ਉਹ ਵੀ ਗ੍ਰਸਤੀ ਹੈ। ਸਾਡਾ ਗੁਰੂ ਵੀ ਗ੍ਰਸਤੀ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਛੱਡ ਕੇ ਸਾਰੇ ਗੁਰੂ ਸਾਡੇ ਗ੍ਰਸਤੀ ਹੋਏ ਆ। ਇਹ ਅੱਜ ਦਾ ਦਿਨ ਇਹ ਯਾਦ ਕਰਾਉਂਦਾ ਹੈ ਕਿ ਗ੍ਰਸਤ ਨੂੰ ਪ੍ਰਧਾਨਤਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦਿੱਤੀ ਅੱਜ ਦੇ ਦਿਨ। ਕਿਸੇ ਵਾਸ਼ਨਾ ਕਰਕੇ ਸਤਿਗੁਰੂ ਨੇ ਵਿਆਹ ਨਹੀਂ ਕਰਾਇਆ।
ਸਤਿਗੁਰੂ ਜੀ ਸੁਲਤਾਨਪੁਰ ਲੋਧੀ ਰਹਿੰਦੇ ਆ ਬੇਬੇ ਨਾਨਕੀ ਜੀ ਦੇ ਕੋਲ। ਉਹਨਾਂ ਦੇ ਪਤੀ ਭਾਈਆ ਜੈ ਰਾਮ ਜੀ। ਔਰ ਇਤਿਹਾਸ ਵਿੱਚ ਇਹ ਲਿਖਿਆ ਹੈ ਕਿ ਉਹਨਾਂ ਦਾ ਜਿਹੜਾ ਰਿਸ਼ਤਾ ਸੀ ਗੁਰੂ ਨਾਨਕ ਸਾਹਿਬ ਜੀ ਦਾ ਸੁਲੱਖਣੀ ਜੀ ਦੇ ਨਾਲ, ਭਾਈਆ ਜੈ ਰਾਮ ਜੀ ਦੇ ਪਿਤਾ ਭਾਈਆ ਪਰਮਾਨੰਦ ਜੀ ਨੇ ਕਰਾਇਆ ਸੀ। ਵਿਚੋਲੇ ਕਰਾਉਂਦੇ ਸੀ ਰਿਸ਼ਤਾ। ਬਰਾਤ ਚੱਲੀ ਆ, ਬਰਾਤ ਚੱਲੀ ਆ ਤੇ ਕਿੰਨਾ ਚਾਅ ਹੁੰਦਾ, ਅੱਜ ਵੀ ਭੈਣਾਂ ਨੂੰ ਬੜਾ ਚਾਅ ਹੁੰਦਾ ਭਰਾ ਦੀ ਬਰਾਤ ਨਿਕਲਦੀ ਹੈ, ਤੇ ਬੇਬੇ ਨਾਨਕੀ ਨੂੰ ਕਿੰਨਾ ਚਾਅ ਹੋਏਗਾ। ਇਤਿਹਾਸ ਵਿੱਚ ਕਹਿੰਦੇ ਆ ਵੀ ਬੜੀ ਸੋਹਣੀ ਪੁਸ਼ਾਕ ਆਪਣੇ ਭਰਾ ਦੇ ਵਾਸਤੇ ਤਿਆਰ ਕੀਤੀ, ਬਰਾਤ ਜਾਣੀ ਹੈ। ਤੇ ਜਿੱਦਾਂ ਆਪਾਂ ਵੀ ਅੱਜ ਕਹਿ ਕਹਿ ਦਿੰਦੇ ਹਾਂ ਵੀ ਕਿਸੇ ਨੇ ਸੋਹਣੇ ਕੱਪੜੇ ਪਾਏ, ਬੜੇ ਜੱਚ ਰਹੇ ਆ ਅੱਜ, ਤੇ ਇਹ ਤਾਂ ਮਰਦਾਨਾ ਤਾਂ ਫਿਰ ਗੁਰੂ ਨਾਨਕ ਸਾਹਿਬ ਤੋਂ ਦਸ ਸਾਲ ਵੱਡਾ ਸੀ, ਤੇ ਗੁਰੂ ਨਾਨਕ ਸਾਹਿਬ ਜੀ ਭਰਾ ਮੰਨਦੇ ਸੀ ਉਹਨੂੰ। ਤੇ ਮਰਦਾਨੇ ਨੇ ਗੁਰੂ ਸਾਹਿਬ ਨੂੰ ਕਹਿ ਦਿੱਤਾ, ਕਹਿੰਦੇ ਗੁਰੂ ਸਾਹਿਬ ਜੀ ਅੱਜ ਤਾਂ ਬੜੇ ਸੋਹਣੇ ਲੱਗਦੇ, ਬੜੇ ਜੱਚ ਰਹੇ ਹੋ। ਕਹਿੰਦੇ ਵੀ ਪ- ਕੱਪੜੇ ਸੋਹਣੇ ਲੱਗਦੇ ਪਏ ਨਾ, ਤੈਨੂੰ ਚਾਹੀਦਾ ਮੈਂ ਤੈਨੂੰ ਦੇ ਦਿੰਦਾ। ਕਹਿਣ ਲੱਗਾ ਸਤਿਗੁਰੂ ਜਿੱਦਾਂ ਤੁਹਾਡੀ ਮਰਜ਼ੀ। ਗੁਰੂ ਸਾਹਿਬ ਨੇ ਆਪਣਾ ਚੋਲਾ ਲਾਹਿਆ, ਮਰਦਾਨੇ ਨੂੰ ਦੇ ਦਿੱਤਾ। ਮਰਦਾਨਿਆ ਪਰ ਚੋਲਾ ਤਾਂ ਪਾਉਣ ਲੱਗਾ ਤੂੰ, ਇਹ ਚੋਲਾ ਨਾ, ਇਹ ਜਿਹੜਾ ਮੇਰਾ ਚੋਲਾ, ਮੇਰੀ ਝੋਲੀ ਜਿਹੜੀ ਆ ਨਾ, ਰੱਬ ਦੇ ਅੱਗੇ ਅੱਡਦੀ ਆ, ਹੋਰ ਕਿਸੇ ਅੱਗੇ ਨਾ ਅੱਡੀ ਜਾ ਕੇ, ਇਹ ਚੋਲਾ ਮੇਰਾ ਹੈ। ਅੱਜ ਮੈਂ ਸਵੇਰੇ ਵੀ ਬੇਨਤੀ ਕਰ ਰਿਹਾ ਸੀ, ਇਹ ਸਾਨੂੰ ਜਿਹੜੀ ਸਤਿਗੁਰੂ ਨੇ ਐਡਰੈਸ ਦਿੱਤੀ ਹੈ ਨਾ, ਜਿਹੜਾ ਸਾਨੂੰ ਇਹ ਪੁਸ਼ਾਕ ਦਿੱਤੀ ਆ, ਜਗ੍ਹਾ ਜਗ੍ਹਾ ਝੁਕਣ ਵਾਸਤੇ ਨਹੀਂ ਹੈ, ਜਗ੍ਹਾ ਜਗ੍ਹਾ ਅੱਡਣ ਵਾਸਤੇ ਨਹੀਂ, ਇਹ ਤਾਂ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਝੋਲੀ ਅੱਡਣੀ ਹੈ। ਤੇ ਗੁਰੂ ਸਾਹਿਬ ਮਹਾਰਾਜ ਨੇ ਜਦੋਂ ਉੱਥੇ ਪਹੁੰਚਦੇ ਆ, ਹੁਣ ਦੂਸਰਾ ਸਵਾਲ, ਕਈਆਂ ਨੇ ਛੇੜਖਾਨੀ ਕੀਤੀ ਇਤਿਹਾਸ ਦੇ ਨਾਲ ਵੀ ਗੁਰੂ ਨਾਨਕ ਸਾਹਿਬ ਨੇ ਬੇਦੀ ਨਾਲ ਫੇਰੇ ਲਏ ਸੀ। ਆ ਤਿੰਨ ਕੁ ਕਾਰਨ ਹੁੰਦੇ ਸੀ ਜਦੋਂ ਵੇਲੇ, ਕਿਉਂਕਿ ਇੰਨਾ ਗ੍ਰੰਥ ਨਹੀਂ ਛਪਦੇ ਸਨ, ਮਤਲਬ ਉਸ ਵੇਲੇ ਹੱਥਾਂ ਨਾਲ ਲਿਖਦੇ ਸੀ, ਗ੍ਰੰਥ ਹਰੇਕ ਜਗ੍ਹਾ ਨਹੀਂ ਹੁੰਦੇ ਸੀ। ਤੇ ਬ੍ਰਾਹਮਣ ਨੇ ਆਖਿਆ ਵੀ ਬ੍ਰਾਹਮਣ ਦੇ ਫੇਰੇ ਲੈ ਲਓ, ਤੇ ਬ੍ਰਾਹਮਣ ਦੇ ਨਹੀਂ ਲੈਣੇ ਤੇ ਫਿਰ ਅੱਗ ਦੇ ਫੇਰੇ ਲੈ ਲਓ, ਅੱਗ ਦੇ ਨਾਲ ਫੇਰੇ ਲੈ ਲਓ। ਪਰ ਗੁਰੂ ਨਾਨਕ ਸਾਹਿਬ ਜੀ ਪਹਿਲਾਂ ਨਹੀਂ ਬੋਲਦੇ ਸਨ। ਜਿੱਦਾਂ ਜਨੇਊ ਦੀ ਰਸਮ ਹੋਈ ਸੀ ਨਾ, ਪਹਿਲਾਂ ਕੁਛ ਨਹੀਂ ਬੋਲੇ, ਬਾਅਦ ਵਿੱਚ ਆਖਿਆ ਸੀ ਦਇਆ ਕਪਾਹ ਸੰਤੋਖ ਸੂਤ ਜੱਟ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹਈ ਤਾਂ ਭਾਂਡੇ ਕੱਤ। ਫਿਰ ਸਾਰਿਆਂ ਨੂੰ ਸਮਝਾ ਦਿੱਤਾ ਜਦੋਂ ਇਕੱਠ ਹੋ ਗਿਆ, ਹੁਣ ਸਾਰੇ ਇਕੱਠੇ ਹੋ ਗਏ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੇਖਦੇ ਪਏ, ਅੱਗ ਵੀ ਬਾਲ ਦਿੱਤੀ ਉਹਨਾਂ ਨੇ। ਕਹਿਣ ਲੱਗੇ ਇਹ ਕੀ ਹੋਣ ਲੱਗਾ? ਕਹਿਣ ਲੱਗੇ ਜੀ ਤੁਸੀਂ ਇਹਦੇ ਫੇਰੇ ਲਾਓਗੇ? ਕਹਿੰਦੇ ਮੈਂ ਤਾਂ ਨਹੀਂ ਲਾਏਗਾ, ਮੇਰਾ ਰੱਬ ਉਹ ਹੈ ਜਿਹਨੇ ਅੱਗ ਪੈਦਾ ਕੀਤੀ ਆ, ਮੈਂ ਉਹਦੇ ਫੇਰੇ ਲੈਣੇ ਆ ਜਿਹਨੇ ਅੱਗ ਪੈਦਾ ਕੀਤੀ, ਮੈਂ ਅੱਗ ਦੇ ਫੇਰੇ ਥੋੜ੍ਹੇ ਲੈਣੇ ਆ। ਇਹ ਸਾਨੂੰ ਸਮਝਣਾ ਚਾਹੀਦਾ, ਸਿੱਖ ਅੱਗ ਦਾ ਪੁਜਾਰੀ ਨਹੀਂ ਹੈ।
ਸਿੱਖ ਜਿਹੜਾ ਅੱਗ ਦਾ ਪੁਜਾਰੀ ਨਹੀਂ ਹੈ, ਕਿਸੇ ਵਸਤੂ ਦਾ ਪੁਜਾਰੀ ਨਹੀਂ ਹੈ, ਅਸੀਂ ਅਕਾਲ ਪੁਰਖ ਦੇ ਪੁਜਾਰੀ ਹਾਂ। ਇਹ ਅੱਜ ਦੇ ਦਿਨ ਗੁਰੂ ਸਾਹਿਬ ਨੇ ਆਖਿਆ। ਕੀ ਕਰੋਗੇ? ਕਹਿੰਦੇ ਦੇਖੋ ਮੈਂ ਤੁਹਾਨੂੰ ਕਰਕੇ ਦਿਖਾਣਾ, ਅਸੀਂ ਫੇਰੇ ਲਾਵਾਂਗੇ, ਤੁਹਾਨੂੰ ਕਰਕੇ ਦਿਖਾਣਾ। ਜਿਹੜੀ ਚੌਂਕੀ ਤੇ ਗੁਰੂ ਸਾਹਿਬ ਨੂੰ ਬਿਠਾਉਣਾ ਸੀ, ਉਹ ਚੌਂਕੀ ਨੂੰ ਗੁਰੂ ਸਾਹਿਬ ਨੇ ਹੱਥ ਵੀ ਨਹੀਂ ਲਾਇਆ, ਨਾ ਬੈਠੇ ਸੀ, ਕਿਉਂਕਿ ਪਤਾ ਸੀ ਕਰਨਾ ਕੀ ਅੱਗੇ। ਉਹ ਚੌਂਕੀ ਲਿਆਂਦੀ, ਚੌਂਕੀ ਦੇ ਉੱਪਰ ਕੱਪੜਾ ਵਿਛਾਇਆ, ਆਪਣੇ ਹੱਥੀਂ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਨੇ ਮੂਲ ਮੰਤਰ ਲਿਖਿਆ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਉਹਦੇ ਉੱਪਰ ਰੱਖ। ਅਸੀਂ ਇਹਦੀਆਂ ਲਾਵਾਂ ਲਾਵਾਂਗੇ। ਮਹਿਮਾ ਪ੍ਰਕਾਸ਼ ਜੋ ਸਾਡਾ ਇਤਿਹਾਸ ਲਿਖਿਆ। ਕਹਿੰਦੇ ਗੁਰੂ ਸਾਹਿਬ ਨੇ ਕੀ ਕੀਤਾ, ਅਸ ਲਿਖ ਅਸ ਲਿਖ ਚੌਂਕੀ ਪਰ ਧਰਿਓ, ਹੱਥ ਦੇ ਨਾਲ ਲਿਖਿਆ ਗੁਰੂ ਸਾਹਿਬ ਨੇ, ਹਸ ਲਿਖ ਚੌਂਕੀ ਪਰ ਧਰਿਓ ਲੀਨ ਚਾਰ ਪਰਕਰਮਾ। ਚਾਰ ਪਰਕਰਮਾ ਲਈਆਂ ਗੁਰੂ ਸਾਹਿਬ ਨੇ, ਚਾਰ ਫੇਰੇ ਲਏ। ਅਸ ਲਿਖ ਚੌਂਕੀ ਪਰ ਧਰਿਓ ਲੀਨੋ ਪਰਕਰਮਾ ਚਾਰ, ਆਗੇ ਆਗੇ ਸਤਿਗੁਰੂ ਮੂਲੇ ਪਾਸ ਕੁਮਾਰ। ਮੂਲਾ ਖੱਤਰੀ ਜੀ ਦੀ ਬੱਚੀ, ਪਹਿਲਾਂ ਕੁਮਾਰ ਕਹਿੰਦੇ ਸਨ ਬੱਚੀਆਂ। ਮੂਲੇ ਪਾਸ ਕੁਮਾਰ, ਅੱਗੇ ਆਗੇ ਆਗੇ ਸਤਿਗੁਰੂ ਮੂਲੇ ਪਾਸ ਕੁਮਾਰ। ਤੇ ਉਹ ਜੋ ਮੂਲ ਮੰਤਰ ਲਿਖਿਆ ਕੌਣ ਪੜ੍ਹ ਰਿਹਾ? ਪੰਡਤ ਹਰਦਿਆਲ ਜੀ ਪੜ੍ਹ ਰਹੇ ਆ, ਜਿਨ੍ਹਾਂ ਨੂੰ ਸਤਿਗੁਰੂ ਨੇ ਜਨੇਊ ਦੇ ਬਾਰੇ ਸਮਝਾਇਆ, ਉਹਨਾਂ ਨੇ ਸਿੱਖੀ ਧਾਰਨ ਕਰ ਲਈ ਸੀ। ਆਨੰਦ ਕਾਰਜ ਹੋਇਆ। ਇੱਕ ਹੋਰ ਗੁਰੂ ਸਾਹਿਬ ਨੇ ਬਰਾਬਰਤਾ ਉੱਥੇ ਦਿੱਤੀ। ਇਤਿਹਾਸ ਵਿੱਚ ਲਿਖਿਆ, ਤੁਲਸੀਦਾਸ ਨੇ ਵੀ ਲਿਖਿਆ ਵੀ ਜਦੋਂ ਰਾਮਚੰਦਰ, ਜਿਹਨੂੰ ਕਹਿੰਦੇ ਸੀ ਮਰਜ਼ਾਦਾ ਪੁਰਸ਼ੋਤਮ, ਜਦੋਂ ਉਹਨਾਂ ਦੀ ਬਰਾਤ ਗਈ ਸੀ, ਬ੍ਰਾਹਮਣਾਂ ਨੂੰ ਅਲੱਗ ਖਾਣਾ ਖਿਲਾਇਆ ਗਿਆ। ਬ੍ਰਾਹਮਣ ਤਾਂ ਬੈਠਦਾ ਹੀ ਨਹੀਂ ਸੀ ਨਾ, ਵੈਸੇ ਆਪ ਹੀ ਨਹੀਂ ਬੈਠਦਾ ਸੀ। ਖੱਤਰੀ ਅਲੱਗ ਬੈਠੇ, ਵੈਸ ਅਲੱਗ ਬੈਠੇ, ਸ਼ੂਦਰ ਅਲੱਗ ਬੈਠੇ। ਗੁਰੂ ਨਾਨਕ ਸਾਹਿਬ ਕਹਿੰਦੇ ਇੱਕ ਤਾਂ ਸਾਦਾ ਖਾਣਾ ਹੋਏਗਾ ਔਰ ਸਾਰੇ ਬਰਾਬਰ ਬੈਠਣਗੇ, ਸਾਰਿਆਂ ਨੂੰ ਬਰਾਬਰ ਬੈਠ। ਬਟਾਲੇ ਦੇ ਵਿੱਚ ਦੋ ਗੁਰਦੁਆਰੇ ਆ, ਇੱਕ ਗੁਰਦੁਆਰਾ ਕੰਧ ਸਾਹਿਬ ਹੈ ਤੇ ਇੱਕ ਗੁਰਦੁਆਰਾ ਡੇਰਾ ਸਾਹਿਬ। ਕੰਧ ਸਾਹਿਬ ਉਹ ਆ ਜਿੱਥੇ ਗੁਰੂ ਸਾਹਿਬ ਨੂੰ ਬਿਠਾਇਆ ਗਿਆ ਸੀ ਵੀ ਇਹਨਾਂ ਨੂੰ ਬਿਠਾ ਦਿਓ। ਅੱਜ ਵੀ ਸ਼ਰਾਰਤਾਂ ਹੁੰਦੀਆਂ ਨਾ ਵਿਆਹ ਸ਼ਾਦੀਆਂ ਵਿੱਚ, ਉਦੋਂ ਵੀ ਹੁੰਦੀਆਂ ਸੀ ਵੀ ਸਿੱਟ ਦਿਆਂਗੇ ਕੰਧ ਤੇ ਆਪੇ ਹੱਸਾਂਗੇ ਆਪਾਂ, ਪਰ ਉਹ ਕਿਤੇ ਕੰਧ ਡਿੱਗੀ, ਅੱਜ ਖੜੀ ਹੈ, ਅੱਜ ਵੀ ਖੜੀ ਹੈ। ਹਾਂ ਉਹ ਠੀਕ ਹੈ, ਗੁਰਦੁਆਰਾ ਸਾਹਿਬ ਬਣਿਆ, ਉੱਚਾ ਨੀਵੀਂ ਜਗ੍ਹਾ ਸੀ, ਜੋ ਰਹਿ ਗਿਆ ਉਹ ਅੱਜ ਵੀ ਖੜੀ ਹੈ ਕੰਧ। ਪਿੱਛੇ ਹੀ ਗੁਰਦੁਆਰਾ ਮਾਤਾ ਸੁਲੱਖਣੀ ਜੀ ਦੇ ਜਿੱਥੇ ਜਨਮ ਜਨਮ ਸਥਾਨ ਹੈ, ਉੱਥੇ ਗੁਰੂ ਸਾਹਿਬ ਜੀ ਦਾ ਆਨੰਦ ਕਾਰਜ ਹੋਇਆ। ਅੱਜ ਗੁਰੂ ਸਾਹਿਬ ਨੇ ਆਨੰਦ ਕਾਰਜ ਦੀ ਨਹੀਂ ਰੱਖੀ। ਅੱਜ ਗੁਰੂ ਸਤਿਗੁਰੂ ਨੇ ਦੁਨੀਆ ਨੂੰ ਸਮਝਾ ਦਿੱਤਾ ਗ੍ਰਸਤ ਪ੍ਰਧਾਨ ਹੈ। ਅੱਜ ਗੁਰੂ ਸਾਹਿਬ ਨੇ ਦੱਸ ਦਿੱਤਾ ਦੁਨੀਆ ਨੂੰ ਹਮ ਹਿੰਦੂ ਨਹੀਂ, ਅਸੀਂ ਹਿੰਦੂ ਨਹੀਂ ਹਾਂ। ਪਰ ਅੱਜ ਗੁਰੂ ਬਾਬੇ ਦਾ ਵਿਆਹ ਕਰਨ ਵਾਲੇ ਕਿੰਨਾ ਕੁਛ ਹੁੰਦਾ ਪੰਜਾਬ ਦੇ ਵਿੱਚ, ਇੱਦਾਂ ਕੱਢਦੇ ਬਰਾਤਾਂ ਕੱਢ ਰਹੇ ਆ ਵੀ ਜਿਹੜੀ ਵਿਚਾਰਧਾਰਾ ਗੁਰੂ ਨਾਨਕ ਸਾਹਿਬ ਨੇ ਦਿੱਤੀ ਉਹ ਤੋਂ ਅਸੀਂ ਇਨਕਾਰੀ ਹੋ ਗਏ, ਇਨਕਾਰੀ ਹੋ ਗਏ ਨਾ ਮਨੁੱਖ। ਅੱਜ ਤਾਂ ਵਿਆਹ ਕਿੱਦਾਂ ਦੇ ਹੋ ਰਹੇ ਆ? ਅੱਜ ਤਾਂ ਸਾਡਾ ਸਾਰੇ ਤਰੀਕਿਆਂ ਨਾਲ ਵਿਆਹ ਹੋ ਰਿਹਾ। ਰਿੰਗ ਸੈਰਾਮਨੀ ਅੰਗਰੇਜ਼ਾਂ ਦਾ ਵਿਆਹ ਹੋ ਰਿਹਾ, ਫਿਰ ਜੈਮਾਲਾ ਪਾਉਂਦੇ ਆ, ਹਿੰਦੂਆਂ ਦਾ ਵਿਆਹ ਹੋ ਗਿਆ। ਫਿਰ ਸਾਡਾ ਤਾਂ ਫਿਰ ਔਖਾ ਹੀ ਹੁੰਦਾ ਨਾ ਕੰਮ, ਆਖਰੀ ਦਿਨੇ ਵਿਆਹ ਹੁੰਦਾ ਆਨੰਦ ਕਾਰਜ, ਸਾਰੇ ਕਾਰਜ। ਮੈਂ ਕਈ ਵੇਲੇ ਬੇਨਤੀ ਕਰ ਚੁੱਕਾ, ਪਾਰਟੀਆਂ ਵੀ ਹੋ ਗਈਆਂ, ਵਧਾਈਆਂ ਵੀ ਲੈ ਲਈਆਂ, ਲਿਫਾਫੇ ਵੀ ਲੈ ਲਏ, ਜਿਹੜਾ ਕੰਮ ਪਹਿਲਾਂ ਹੋਣਾ ਸੀ ਨਾ ਸਾਧ ਸੰਗਤ ਜੀ, ਉਹ ਬਾਅਦ ਵਿੱਚ ਹੋ ਰਿਹਾ। ਆਨੰਦ ਕਾਰਜ ਬਾਅਦ ਵਿੱਚ ਹੋ ਰਿਹਾ। ਜੋ ਆਨੰਦ ਕਾਰਜ ਪਹਿਲਾਂ ਹੋਣਾ ਸੀ, ਸਿਰਫ ਇਸ ਕਰਕੇ ਹੋ ਰਿਹਾ ਵੀ ਅਸੀਂ ਅੱਧੇ ਅੱਧੇ ਪੈਸੇ ਕਰ ਲਾਂਗੇ। ਕੋਈ ਮੁੰਡਾ ਤੁਸੀਂ ਵਿਆਹ ਚੱਲੇ ਹੋ ਤਾਂ ਪੈਸੇ ਉਹਨਾਂ ਕੋਲ ਲੈ ਰਹੇ, ਅੱਧੇ ਅੱਧੇ ਪੈਸੇ ਕਰਨਾ, ਇਹੀ ਹੈ ਨਾ, ਹੋਰ ਕੰਮ ਕੁਛ ਨਹੀਂ। ਪੈ ਗਲਤ ਪੈਸੇ ਸੀ। ਤੇ ਸਾਨੂੰ ਅੱਜ ਜ਼ਰੂਰਤ ਹੈ, ਸਮਝਣ ਦੀ ਜ਼ਰੂਰਤ ਹੈ, ਜਿਹੜਾ ਕੰਮ ਪਹਿਲਾਂ ਕਰਨਾ ਸੀ ਆਨੰਦ ਕਾਰਜ ਪਹਿਲਾਂ, ਬਾਕੀ ਸਾਰੇ ਕੰਮ ਬਾਅਦ ਦੇ ਵਿੱਚ। ਉਹ ਸਾਰਾ ਕੁਝ ਹੋ ਜਾਂਦਾ ਹੈ, ਉਹ ਜਿਹੜੇ ਬਚਦੇ ਆ ਫਿਰ ਆਨੰਦ ਕਾਰਜ ਤੇ ਆ ਜਾਂਦੇ ਆ। ਉੱਥੇ ਸਾਰੀ ਸਾਰੀ ਰਾਤ ਨੱਚਣਗੇ, ਦੋ ਵੱਜ ਗਏ, ਚਾਰ ਵੱਜ ਗਏ, ਤੇ ਇੱਥੇ ਆਉਣਗੇ ਭਾਈ ਸਾਹਿਬ ਜੀ ਜਲਦੀ ਕਰ ਲਿਓ, ਬਾਰਾਂ ਤੋਂ ਪਹਿਲਾਂ ਆਨੰਦ ਕਾਰਜ ਕਰ। ਤੇ ਮੈਂ ਤਾਂ ਆਪਣੀ ਅੱਖਾਂ ਦੇਖਿਆ, ਇੱਕ ਬੱਚਾ ਨੀਂਦ ਆ ਰਹੀ ਸੀ ਉਹਨੂੰ ਬੈਠੇ ਨੂੰ, ਝਪਕੀਆਂ ਲੈ। ਹੁਣ ਜਿਹੜੇ ਸਾਰੀ ਸਾਰੀ ਰਾਤ ਸੌਣਾ ਕੋਈ ਨਹੀਂ ਹੈ, ਜਿੱਥੇ ਜਾਗਣਾ ਸੀ ਉੱਥੇ ਆ ਕੇ ਸੌਂ ਗਏ, ਜਿੱਥੇ ਸੌਣਾ ਸੀ, ਜਿੱਥੇ ਅੱਖਾਂ ਬੰਦ ਕਰਨੀਆਂ ਸੀ ਉੱਥੇ ਅੱਖਾਂ ਖੋਲ੍ਹ ਕੇ ਦੇਖਦੇ ਆ। ਫੋਟੋਆਂ ਚੰਗੀਆਂ ਹੋਣੀਆਂ ਚਾਹੀਦੀਆਂ, ਫਿਲਮ ਚੰਗੀ ਬਣਨੀ ਚਾਹੀਦੀ ਹੈ, ਕੱਪੜੇ ਮੈਚਿੰਗ ਹੋਣੇ ਚਾਹੀਦੇ ਆ। ਰੱਬ ਨਾਲ ਗੁਰੂ ਨਾਲ ਮੈਚਿੰਗ ਹੋਵੇ ਨਾ ਹੋਵੇ, ਸਤਿਗੁਰੂ ਨਾਲ ਵਿਚਾਰਧਾਰਾ ਮਿਲੇ ਨਾ ਮਿਲੇ, ਪਰ ਕੱਪੜੇ ਜ਼ਰੂਰ ਮਿਲਣੇ ਚਾਹੀਦੇ, ਇੱਦਾਂ ਦੇ ਕੱਪੜੇ। ਠੀਕ ਹੈ, ਸਭ ਕੁਝ ਕਰੋ, ਪਰ ਜੋ ਸਤਿਗੁਰ ਨੇ ਵਿਚਾਰਧਾਰਾ ਦਿੱਤੀ ਸੀ, ਜੋ ਸਤਿਗੁਰ ਨੇ ਸਮਝਾਇਆ ਸੀ, ਮਜਬੂਰੀ ਨਹੀਂ ਸੀ ਗੁਰੂ ਸਾਹਿਬ ਨੇ ਵਿਆਹ ਕਰਾਉਣਾ ਸੀ, ਕੋਈ ਵਾਸ਼ਨਾਵਾਂ ਵਾਸਤੇ ਨਹੀਂ ਕਰਾਇਆ। ਇਹ ਦੁਨੀਆ ਨੂੰ ਦੱਸਿਆ ਅਸੀਂ ਗ੍ਰਸਤੀ ਹਾਂ, ਇਹ ਗ੍ਰਸਤੀਆਂ ਦਾ ਧਰਮ ਹੈ। ਮੈਂ ਜਿੱਦਾਂ ਬੇਨਤੀ ਕੀਤੀ ਨਾ, ਅੱਜ ਬਥੇਰੇ ਡੇਰੇ ਬਣੇ ਆ, ਲਓ ਜੀ ਸਾਡੇ ਬਾਬਾ ਜੀ ਬੜੇ ਪਹੁੰਚੇ ਆ, ਕਿੱਥੇ ਪਹੁੰਚੇ ਆ? ਕਹਿੰਦੇ ਜੀ ਬਾਬਾ ਜੀ ਨੇ ਵਿਆਹ ਹੀ ਨਹੀਂ ਕਰਾਇਆ। ਮਤਲਬ ਗੁਰੂ ਨਾਨਕ ਸਾਹਿਬ ਤੋਂ ਵੀ ਵੱਡੇ ਹੋ ਗਏ। ਆ ਦੇਖੋ ਨਾ, ਇੱਕ ਬਾਪੂ ਸੀ, ਇੱਕ ਪਿਤਾ ਜੀ, ਦੋਨੇ ਜੇਲ੍ਹ 'ਚ ਬੈਠੇ ਆ। ਇਹੀ ਤਾਂ ਕਾਰਨਾਮੇ ਉਹ ਕਰਦੇ ਆ। ਤੇ ਸਤਿਗੁਰੂ ਨੇ ਗ੍ਰਸਤੀਆਂ ਦਾ ਧਰਮ ਬਣਾਇਆ, ਬਹੁਤ ਵੱਡੀ ਕਿਰਪਾ ਕੀਤੀ। ਇੱਕ ਹੋਰ ਬੇਨਤੀ ਕਰ ਰਿਹਾ, ਤੁਸੀਂ ਸਹਿਜ ਪਾਠ ਕਰਦੇ ਹੋ, ਤਿੰਨ ਵਾਰੀ ਸ਼ਬਦ ਆਉਂਦਾ ਵਿਵਾਹ, ਤਿੰਨ ਅਰਥਾਂ ਦੇ ਵਿੱਚ ਆਉਂਦਾ। ਇੱਕ ਵਿਵਾਹ ਤਾਂ ਉਹ ਹੈ ਜਿਹੜਾ ਸਾਰਿਆਂ ਦਾ ਮਤਲਬ ਹੁੰਦਾ ਹੈ, ਜਿਹਦਾ ਸਿੱਖ ਰਹਿਤ ਮਰਯਾਦਾ ਦੇ ਨਾਲ ਸਿੱਖ ਬੱਚੇ ਬੱਚੀ ਦਾ ਆਨੰਦ ਕਾਰਜ ਹੁੰਦਾ, ਜੋ ਗੁਰਮਤਿ ਮਰਯਾਦਾ ਸਾਡੀ ਬਣੀ ਆ। ਇਹ ਇੱਕ ਬਹੁਤ ਵੱਡੀ ਦਿਲ ਖੁਸ਼ ਕਰਨ ਵਾਲੀ ਗੱਲ ਵੀ ਸਮਾਨਤਾ ਇੱਕੋ ਹੀ ਆ, ਭਾਵੇਂ ਜਿੱਥੇ ਮਰਜ਼ੀ ਆਨੰਦ ਕਾਰਜ ਹੋਵੇ, ਉਹ ਇੱਕ ਮਰਯਾਦਾ ਨਾਲ ਸਾਡਾ ਆਨੰਦ ਕਾਰਜ ਹੁੰਦਾ।
ਪਰ ਅੱਜ ਕਿੰਨਾ ਕੁਛ ਹੋ ਰਿਹਾ, ਤੁਸੀਂ ਪੜ੍ਹਿਆ ਵੀ ਹੋਵੇਗਾ, ਮੈਂ ਤੁਹਾਨੂੰ ਨਹੀਂ ਤਾਂ ਦੱਸ ਦਿੰਦਾ। ਪਰਸੋਂ ਦੀ ਗੱਲ ਹੈ, ਬਠਿੰਡੇ ਦੇ ਵਿੱਚ ਦੋ ਲੜਕੀਆਂ ਦਾ ਵਿਆਹ ਕਰਾ ਦਿੱਤਾ ਗ੍ਰੰਥੀਆਂ ਨੇ। ਦੋ ਲੜਕੀਆਂ ਆਈਆਂ, ਉਹਨਾਂ ਦੇ ਆਨੰਦ ਕਾਰਜ ਕਰਾ। ਇੱਦਾਂ ਦੀ ਤਾਂ ਹਾਲਤ ਸਾਡੀ ਕੌਮ ਦੀ ਵੀ ਗੁਰੂ ਸਾਹਿਬ ਨੇ ਕਿਹੜੀ ਵਿਚਾਰਧਾਰਾ ਦਿੱਤੀ ਹੈ, ਕੀ ਕਿੱਦਾਂ ਸੰਸਾਰ ਚੱਲਣਾ ਹੈ, ਤੇ ਇਹਨੂੰ ਅਸੀਂ ਚੈਲੰਜ ਖੁਦ ਕਰ ਰਹੇ ਹਾਂ। ਤੇ ਗੁਰੂ ਸਾਹਿਬ ਮਹਾਰਾਜ ਨੇ ਇੱਕ ਤਾਂ ਵਿਆਹ ਹੋ ਗਿਆ ਜਿਹੜਾ ਬੱਚੇ ਬੱਚੀ ਦਾ ਵਿਆਹ ਹੁੰਦਾ, ਇੱਕ ਵਿਆਹ ਸਾਰਿਆਂ ਦਾ ਹੁੰਦਾ, ਭਾਵੇਂ ਕੋਈ ਗ੍ਰਸਤੀ ਹੈ, ਚਾਹੇ ਕੋਈ ਬ੍ਰਹਮਚਾਰੀ ਹੈ, ਸੰਨਿਆਸੀ ਹੈ। ਉਹ ਕਿੱਦਾਂ ਦਾ ਵਿਆਹ ਹੁੰਦਾ? ਉਹ ਹੁੰਦਾ ਹੈ ਮੌਤ ਦੇ ਨਾਲ। ਸਤਿਗੁਰ ਕਹਿੰਦੇ ਜਿੰਦ ਵਹੁਟੀ, ਇਹ ਸਾਡੀ ਜਿੰਦ ਜਿਹੜੀ ਉਦਣ ਵਹੁਟੀ ਬਣੇਗੀ, ਮਰਨ ਵਰ ਮੌਤ ਲਾੜਾ ਬਣ ਕੇ ਆਏਗੀ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ। ਪਰ ਇੱਕ ਵਿਆਹ ਹੈ ਉਹ ਕਿਸੇ ਕਿਸੇ ਦਾ ਹੁੰਦਾ ਹੈ, ਜਿਹਨੂੰ ਸਤਿਗੁਰ ਕਹਿੰਦੇ ਗੁਰਦੁਆਰੇ ਹਮਰਾ ਵਿਆਹ ਜੋ ਹੁਆ ਸਭ ਮਿਲਿਆ ਤੇ ਜਾਣਿਆ। ਜਿਹਨੂੰ ਸਤਿਗੁਰ ਕਹਿੰਦੇ ਗਾਵੋ ਗਾਵੋ ਕਾਮਣੀ ਵਿਵੇਕ ਵਿਚਾਰ ਹਮਰੇ ਘਰ ਆਇਆ ਜਗ ਜੀਵਨ ਪਤਾਰ। ਜਿਹਨੂੰ ਆਪਾਂ ਪੜ੍ਹਦੇ ਹਾਂ, ਜਿਹਦੇ ਅੰਤਰੀ ਵੀ ਅਰਥ ਹਨ, ਹਮ ਘਰ ਸਾਜਨ ਆਏ, ਸਾਚੇ ਮੇਲ ਮਿਲਾਏ, ਸਹਿਜ ਮਿਲਾਏ, ਹਰ ਮਨ ਪਾਏ, ਪੰਚ ਮਿਲੇ ਸੁਖ ਪਾਇਆ, ਸਾਈ ਵਸਤ ਪ੍ਰਾਪਤ ਹੋਈ ਜਿਸ ਸੇਤੀ ਮਨ ਲਾਇਆ। ਮੈਨੂੰ ਵੀ ਸ਼ਰਮ ਆਉਂਦੀ ਹੁੰਦੀ ਕਦੇ ਮੈਂ ਪੜ੍ਹਦਾ ਹੁੰਦਾ ਨਾ ਖੜਾ, ਬਰਾਤ ਆਉਂਦੀ, ਇੱਕ ਪੜ੍ਹਨਾ ਮਜਬੂਰੀ ਹੁੰਦੀ, ਡਿਊਟੀ ਸਾਡੀ, ਪਰ ਸਾਹਮਣੇ ਅੱਧੇ ਸ਼ਰਾਬੀ ਖੜੇ ਹੁੰਦੇ ਆ, ਅਸੀਂ ਬੋਲੀ ਜਾਂਦੇ ਹਮ ਘਰ ਸਾਜਨ ਆਏ। ਇਹ ਕਿੱਦਾਂ ਦੀ ਸਾਡੀ ਕੌਮ ਦੀ ਹਾਲਤ ਹੋ ਰਹੀ ਹੈ। ਕਿਹੜੀ ਕੌਮ ਨੇ ਦੁਨੀਆ ਨੂੰ ਸਮਝਾਉਣਾ ਸੀ, ਉਹ ਕੌਮ ਜਿਹੜੀ ਆ ਕਾਕਟੇਲ ਪਾਰਟੀਆਂ, ਸ਼ਰਾਬ ਤੋਂ ਬਿਨਾਂ ਸਾਡਾ ਵਿਆਹ ਹੀ ਕੋਈ ਨਹੀਂ ਹੁੰਦਾ, ਮਾਸ ਤੋਂ ਬਿਨਾਂ ਵਿਆਹ ਹੀ ਕੋਈ ਨਹੀਂ ਹੁੰਦਾ, ਤੇ ਕਿੱਥੇ ਅਸੀਂ ਲੇਖਾ ਦੇਣਾ। ਤੇ ਗੁਰੂ ਸਾਹਿਬ ਮਹਾਰਾਜ ਕਿਹੜੀਆਂ ਖੁਸ਼ੀਆਂ, ਲਓ ਜੀ ਕਹਿੰਦੇ ਲੋਕੀ ਖੁਸ਼ ਨਹੀਂ ਹੁੰਦੇ ਵੀ ਆ ਕਿਸੇ ਜਾਨਵਰ ਦੀ ਹੱਤਿਆ ਕਰਕੇ ਤੁਸੀਂ ਆਪਣੇ ਬੱਚਿਆਂ ਦੀਆਂ ਖੁਸ਼ੀਆਂ ਲੈ ਸਕਦੇ ਹੋ? ਹੋ ਹੀ ਨਹੀਂ ਸਕਦਾ। ਅਸੀਂ ਉਹ ਸਾਰੇ ਵਿਆਹ ਕਰ ਰਹੇ, ਰਿੰਗ ਸੈਰਾਮਨੀ ਹੋ ਗਈ ਅੰਗਰੇਜ਼ਾਂ ਦਾ ਵਿਆਹ, ਜੈਮਾਲਾ ਹੋ ਗਈ ਹਿੰਦੂਆਂ ਦਾ ਵਿਆਹ, ਆ ਫੇਰ ਹੋ ਗਿਆ ਆਪਣਾ ਆਨੰਦ ਕਾਰਜ, ਫੇਰ ਉਹ ਮੁਸਲਮਾਨਾਂ ਵਾਲਾ ਵੀ ਹੋ ਰਿਹਾ, ਮਾਫ ਕਰਨਾ, ਜਿਹਨੂੰ ਕਹਿੰਦੇ ਤਲਾਕ, ਉਹ ਵੀ ਹੋ ਰਿਹਾ ਸਿੱਖਾਂ ਦੇ। ਤਲਾਕ ਸ਼ਬਦ ਗੁਰਬਾਣੀ ਵਿੱਚ ਨਹੀਂ ਹੈ, ਤਲਾਕ ਸ਼ਬਦ ਸਾਡੀ ਮਰਿਆਦਾ ਵਿੱਚ ਨਹੀਂ ਹੈ। ਕਿਉਂ ਹੋ ਰਿਹਾ? ਕਿਉਂਕਿ ਅਸੀਂ ਗੁਰੂ ਦੀ ਨਹੀਂ ਮੰਨਦੇ, ਸਾਡੀ ਘਰਾਂ ਦੇ ਵਿੱਚ ਨਹੀਂ ਬਣਦੀ, ਸਾਡੀ ਵਿਚਾਰਧਾਰਾ ਨਹੀਂ ਮਿਲਦੀ। ਤੇ ਇਹ ਸਾਰੇ ਹੀ ਚੱਕਰ ਜਿਹੜੇ ਆ ਇਹੀ ਆ ਕਿ ਅਸੀਂ ਗੁਰੂ ਤੋਂ ਬੇਮੁਖ ਆ। ਤੇ ਜਦੋਂ ਉਹਦੀ ਗੱਲ ਮੰਨਾਂਗੇ, ਜਿੱਥੇ ਬੈਠ ਕੇ ਮੰਨਣੀ ਸੀ, ਉਦੋਂ ਸਾਡੇ ਕੋਲ ਸਮਾਂ ਕੋਈ ਨਹੀਂ ਸੀ। ਇਹ ਗੁਰੂ ਸਾਹਿਬ ਨੇ ਉਹਨਾਂ ਦੁਨੀਆ ਦੇ ਲੋਕਾਂ ਨੂੰ ਅੱਜ ਦੇ ਦਿਨ ਸਮਝਾਇਆ, ਭਾਈ ਗ੍ਰਸਤ ਨੂੰ ਪ੍ਰਧਾਨਤਾ ਦਿੱਤੀ। ਔਰ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ, ਭਾਈ ਤੁਸੀਂ ਜਿਹੜਾ ਭਗੌੜੇ ਬਣਦੇ ਹੋ ਨਾ, ਘਰ-ਬਾਰ ਛੱਡਦੇ ਹੋ, ਇਹਦੇ ਨਾਲ ਕਹਿੰਦੇ ਤੁਹਾਨੂੰ ਰੱਬ ਦੀ ਪ੍ਰਾਪਤੀ ਨਹੀਂ। ਰਹੋ ਪਰਿਵਾਰ ਦੇ ਵਿੱਚ, ਨਿਰੰਕਾਰ ਦੀ ਆਰਾਧਨਾ ਕਰੋ। ਹੁਣ ਗੁਰੂ ਸਾਹਿਬ ਨੇ ਕੀਤਾ ਨਹੀਂ ਕੀਤਾ?
ਗੁਰੂ ਸਾਹਿਬ ਨੇ ਆਪਣੇ ਫਰਜ਼ ਨਿਭਾਏ। ਗੁਰੂ ਨਾਨਕ ਸਾਹਿਬ ਜੀ ਨੇ ਮੋਦੀ ਖਾਨੇ ਵਿੱਚ ਨੌਕਰੀ ਕੀਤੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਅਠਾਰਾਂ ਸਾਲ ਖੇਤੀ ਕੀਤੀ ਕਰਤਾਰਪੁਰ ਸਾਹਿਬ ਵਿੱਚ, ਔਰ ਆਪਣੇ ਜੀਵਨ ਦੇ ਵਿੱਚ ਪੱਚੀ ਤੋਂ ਤੀਹ ਸਾਲ ਤੱਕ ਪੂਰੇ ਪੂਰੇ ਸੰਸਾਰ ਦਾ ਭਰਮਣ ਕੀਤਾ। ਇਹ ਨਹੀਂ ਸੀ ਅੱਖਾਂ ਬੰਦ ਕੀਤੀਆਂ ਉੱਥੇ ਪਹੁੰਚ ਗਏ, ਅੱਖਾਂ ਬੰਦ ਕੀਤੀਆਂ ਉੱਥੇ, ਪੈਦਲ ਕਿਸੇ ਨੇ ਯਾਤਰਾ ਕੀਤੀ ਆ ਪੂਰੇ ਸੰਸਾਰ ਦੇ ਵਿੱਚ। ਸਾਨੂੰ ਗਰਵ ਕਰਨਾ ਚਾਹੀਦਾ, ਸਾਨੂੰ ਪ੍ਰਾਊਡ ਕਰਨਾ ਚਾਹੀਦਾ, ਸਾਡੇ ਗੁਰੂ ਨੇ ਕੀਤਾ, ਗੁਰੂ ਨਾਨਕ ਸਾਹਿਬ ਨੇ ਕਰਕੇ ਦਿਖਾਇਆ ਵੀ ਗ੍ਰਸਤ ਵਿੱਚ ਰਹਿ ਕੇ ਕਿੱਦਾਂ ਕੰਮ ਕਰ ਸਕਦੇ ਆ, ਗ੍ਰਸਤ ਵਿੱਚ ਰਹਿ ਕੇ ਕਿੱਦਾਂ ਸਿੱਖੀ ਦਾ ਪ੍ਰਚਾਰ ਕਰਨਾ, ਕਿੱਦਾਂ ਰੱਬ ਦਾ ਪ੍ਰਚਾਰ ਕਰਨਾ। ਇਹ ਗੁਰੂ ਸਾਹਿਬ ਮਹਾਰਾਜ ਨੇ ਆਪ ਕਰਕੇ ਪ੍ਰੈਕਟੀਕਲ ਕਰਕੇ ਸਾਨੂੰ ਜੀਵਨ ਵਿੱਚ ਦਿਖਾਇਆ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਅਸੀਂ ਜ਼ਰੂਰ ਇਸ ਵਿਚਾਰਧਾਰਾ ਨੂੰ ਆਪਣੇ ਜੀਵਨ ਦੇ ਵਿੱਚ ਕਮਾਈਏ ਕਿ ਜੋ ਸਤਿਗੁਰੂ ਮਹਾਰਾਜ ਨੇ ਬਖਸ਼ੀ ਆ, ਨਹੀਂ ਤਾਂ ਫਿਰ ਉਹ ਕੁਛ ਹੋ ਰਿਹਾ ਹੈ, ਪਤਾ ਨਹੀਂ ਲੱਗਦਾ ਅੱਗੇ ਅੱਗੇ ਜਾ ਕੇ ਪਤਾ ਨਹੀਂ ਕੀ ਹੋਣਾ ਹੈ। ਤੇ ਜ਼ਰੂਰ ਹੈ ਕਿ ਅਸੀਂ ਇਹ ਵਿਚਾਰਧਾਰਾ ਨੂੰ ਸਮਝਣ ਦਾ ਯਤਨ ਕਰੀਏ ਵੀ ਗੁਰੂ ਸਾਹਿਬ ਨੇ ਅੱਜ ਦੇ ਦਿਨ ਸਹੀ ਅਰਥਾਂ ਦੇ ਵਿੱਚ ਕੀ ਸਮਝਾਉਣਾ ਕੀਤਾ ਸੀ, ਕੀ ਸਮਝਾਉਣਾ ਕੀਤਾ ਸੀ। ਇਹ ਨਹੀਂ ਕਿ ਗੁਰੂ ਸਾਹਿਬ ਮਹਾਰਾਜ ਨੇ, ਅਫਸੋਸ ਬੜਾ ਹੁੰਦਾ ਪਰ ਹਾਸਾ ਵੀ ਆਉਂਦਾ ਹੈ। ਹੁਣ ਕਈਆਂ ਨੇ ਤਾਂ ਲਿਖਿਆ ਸੀ ਵਿਆਹ ਪੁਰਬ ਦੀਆਂ ਵਧਾਈਆਂ, ਇੱਕ ਨੇ ਲਿਖਿਆ ਸੀ ਹੈਪੀ ਐਨੀਵਰਸਰੀ ਗੁਰੂ ਨਾਨਕ ਦੇਵ। ਤੇ ਇੱਦਾਂ ਦੇ ਤਾਂ ਸਾਡੇ ਉਹ ਲੋਕ ਹੈ। ਹੁਣ ਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਸੁਮੱਤ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।